ਇਹ ਛਬੀਲਾਂ ਤਾਂ ਬਹੁਤ ਦੇਖੀਆਂ ਜੀ, ਇੱਥੇ ਨਵਾਂ ਹੀ ਚੀਜ਼ ਦੇਖਣ ਨੂੰ ਮਿਲੀ ਆ, ਬੂਟੇ ਵੰਡੇ ਜਾ ਰਹੇ, ਦਲੀਆ ਵੰਡਿਆ ਜਾ ਰਿਹਾ। ਅਹ ਕੀ ਕਾਰਨ ਹੈ ਜੀ?
ਇਹ ਜੀ ਦਿਲਪ੍ਰੀਤ ਨਾਲ ਬੱਚਾ ਹੈ, ਜਨਮ ਦਿਨ ਦੇ ਦਿਹਾੜੇ ਦੇ ਵਿੱਚ ਇਹਨੇ ਖੁਸ਼ੀ 'ਚ ਛਬੀਲ ਲਾਉਣੀ ਸੀ, ਨਾਲ ਇਹ ਉਪਰਾਲਾ ਕੀਤਾ ਕਿ ਬੂਟੇ ਲਾ ਕੇ ਵੱਧ ਤੋਂ ਵੱਧ ਲੋਕਾਂ ਨੂੰ ਉਤਸ਼ਾਹਿਤ ਕੀਤਾ ਜਾਵੇ, ਬੂਟੇ ਵੰਡਣ ਦਾ ਉਪਰਾਲਾ ਕੀਤਾ।
ਜੀ। ਜੀ। ਬੱਚੇ ਦਾ ਕਿੰਨਵਾਂ ਜਨਮ ਦਿਨ ਹੈ ਜੀ?
ਚੌਦਵਾਂ।
ਚੌਦਵਾਂ।
ਅਸੀਂ ਲੋਕਾਂ ਨੂੰ ਅਵੇਅਰ ਕਰਨਾ ਚਾਹੁੰਦੇ ਆ ਵੀ ਲੋਕੀ ਜਿਹੜੇ ਬੱਚ- ਅਹ ਬੂਟਿਆਂ ਨੂੰ ਸਾੜਦੇ ਆ, ਇਹ ਸੰਭਾਲ ਕਰਨ, ਲਾਉਣ, ਇਹਨੂੰ ਵੱਧ ਤੋਂ ਵੱਧ ਪਾਲਣ। ਅਸੀਂ ਇੱਕ ਸੁਨੇਹਾ ਲੋਕਾਂ ਨੂੰ ਪਹੁੰਚਾਉਣਾ ਚਾਹੁੰਦੇ ਆ ਵੀ ਲੋਕੀ ਇਹ ਬ- ਇਹਨਾਂ ਦੀ ਕੇਅਰ ਕਰਨ ਤੇ ਵਾਤਾਵਰਨ ਨੂੰ ਦੂਸ਼ਣ ਹੋਣ ਤੋਂ ਬਚਾਉਣ।
ਹਾਂਜੀ, ਸਾਰਿਆਂ ਨੂੰ ਸਤਿ ਸ੍ਰੀ ਅਕਾਲ ਜੀ।
ਹਾਂਜੀ।
ਸਾਧ ਸੰਗਤ ਜੀ, ਅਸੀਂ ਦਿਲਪ੍ਰੀਤ ਸਿੰਘ ਦੇ ਬਹੁਤ ਬਹੁਤ ਧੰਨਵਾਦ ਕਰਦੇ ਹਾਂ ਜਿਨ੍ਹਾਂ ਨੇ ਇੰਨੀ ਛੋਟੀ ਉਮਰ ਦੇ ਵਿੱਚ ਦਰਖਤ ਲਾਉਣ ਦਾ ਉਪਰਾਲਾ ਸ਼ੁਰੂ ਕੀਤਾ ਹੈ। ਇਹ ਹਰੇਕ ਬੰਦੇ ਨੂੰ ਚਾਹੀਦਾ ਵੀ ਆਪਦੇ ਜਨਮ ਦਿਨ ਤੇ ਇੱਕ ਦਰਖਤ ਦਾ ਬੂਟਾ ਲਾਜ਼ਮੀ ਲਾਵੇ, ਤਾਂ ਕਿ ਆਪਣਾ ਜਿਹੜਾ ਵਾਤਾਵਰਨ ਖਰਾਬ ਹੋ ਰਿਹਾ, ਗਰਮੈਸ਼ ਵੱਧ ਰਹੀ ਹੈ ਜਾਂ ਪੋਲਿਊਸ਼ਨ ਵੱਧ ਰਿਹਾ, ਉਸ ਤੇ ਕੰਟਰੋਲ ਹੋ ਸਕੇ। ਅਸੀਂ ਇਸ ਬੱਚੇ ਦਾ ਬਹੁਤ ਬਹੁਤ ਧੰਨਵਾਦ ਕਰਦੇ ਹਾਂ ਜਿਨ੍ਹਾਂ ਨੇ ਉਪਰਾਲਾ ਕੀਤਾ। ਤਹਿ ਦਿਲੋਂ ਧੰਨਵਾਦ। ਕਾਫੀ ਬੂਟੇ ਵੰਡੇ ਜੀ, ਤਿੰਨ ਸੌ ਤੋਂ ਉੱਤੇ ਕਰੀਬ ਦੇ ਵੰਡੇ ਗਏ ਬੂਟੇ। ਵੰਡਣੇ ਆ ਜਾਣੀ ਹਜੇ ਪਏ ਆ ਕੁਛ ਥੋੜੇ ਜਿਹੇ, ਤੇ ਬਾਕੀ ਬਾਬੇ ਦੀ ਮੈਂ ਕਿਰਪਾ ਨਾਲ ਜੇ ਹੋਰ ਵੀ ਜਿਹੜਾ ਹੋਊਗਾ ਲੰਗਰ ਲੱਗਿਆ ਤੇ ਅੱਗੇ ਵਾਸਤੇ ਵੀ ਜਿਹੜਾ ਕੋਈ ਸਾਨੂੰ ਜਗ੍ਹਾ ਦੱਸੂਗਾ ਕਿੱਥੇ ਲਾਉਣਾ ਹੈ। ਇਹ ਬੱਚਾ ਕਹਿੰਦਾ ਵੀ ਅਸੀਂ ਆਪ ਉਹਦੀ ਪਰਵਰਿਸ਼ ਕਰਿਆ ਕਰਾਂਗੇ, ਵੀ ਉਹਨੂੰ ਜਾ ਕੇ ਬੂਟੇ ਲਾ ਕੇ ਵੀ ਆਵਾਂਗੇ, ਪਾਣੀ ਵੀ ਪਾ ਕੇ ਆਇਆ ਕਰਾਂਗੇ।
ਹਾਂਜੀ ਬੱਚੇ, ਕੀ ਨਾਮ ਹੈ ਤੁਹਾਡਾ?
ਮੇਰਾ ਨਾਮ ਦਿਲਪ੍ਰੀਤ ਸਿੰਘ ਹੈ ਜੀ।
ਦਿਲਪ੍ਰੀਤ, ਕਿੰਨਵਾਂ ਜਨਮ ਦਿਨ ਹੈ ਤੁਹਾਡਾ?
ਇਹ ਮੇਰਾ ਚੌਦਵਾਂ ਜਨਮ ਦਿਨ ਹੈ ਜੀ।
ਕਿਵੇਂ ਮਨ ਦੇ ਵਿੱਚ ਆਇਆ ਵੀ ਬੂਟੇ ਵੰਡੇ ਜਾਣ?
ਇਹ ਜਿਵੇਂ ਕਿ ਵਾਤਾਵਰਨ ਪੋਲਿਊਸ਼ਨ ਹੋ ਰਿਹਾ ਜੀ ਵਾਤਾਵਰਨ 'ਚ ਤੇ ਗਰਮੈਸ਼ ਵੱਧ ਰਹੀ ਹੈ ਜੀ, ਸਾਨੂੰ ਐ ਪਾਣੀ ਮੁੱਕ ਰਿਹਾ ਜੀ, ਤੇ ਅਸੀਂ ਸੋਚਿਆ ਵੀ ਬੂਟੇ ਵੰਡ ਕੇ ਹਾਂਜੀ ਬਚਾਇਆ ਜਾਵੇ ਤੇ ਅਸੀਂ ਅਗਲੀ ਵਾਰ ਵੀ ਇਸ ਇਸ ਤਰ੍ਹਾਂ ਹੀ ਵੰਡਾਂਗੇ ਤੇ ਅਸੀਂ ਆਪ ਜਾ ਕੇ ਪਾਣੀ ਪਾ ਕੇ ਆਵਾਂਗੇ ਤੇ ਜਿੱਥੇ ਕੋਈ ਸਾਨੂੰ ਕੋਈ ਕਹੂਗਾ ਅਸੀਂ ਉੱਥੇ ਜਾ ਕੇ ਵੀ ਲਾ ਕੇ ਆਵਾਂਗੇ।
ਜੀ। ਕਿੰਨੇ ਬੂਟੇ ਲਾਏ ਬੱਚੇ?
ਅਸੀਂ ਤਿੰਨ ਸੌ ਦੇ ਕਰੀਬ ਲਾਏ ਆ ਜੀ।
ਇਹ ਛਬੀਲਾਂ ਤਾਂ ਬਹੁਤ ਦੇਖੀਆਂ ਜੀ, ਇੱਥੇ ਨਵਾਂ ਹੀ ਚੀਜ਼ ਦੇਖਣ ਨੂੰ ਮਿਲੀ ਆ, ਬੂਟੇ ਵੰਡੇ ਜਾ ਰਹੇ, ਦਲੀਆ ਵੰਡਿਆ ਜਾ ਰਿਹਾ। ਅਹ ਕੀ ਕਾਰਨ ਹੈ ਜੀ?
ਇਹ ਜੀ ਦਿਲਪ੍ਰੀਤ ਨਾਲ ਬੱਚਾ ਹੈ, ਜਨਮ ਦਿਨ ਦੇ ਦਿਹਾੜੇ ਦੇ ਵਿੱਚ ਇਹਨੇ ਖੁਸ਼ੀ 'ਚ ਛਬੀਲ ਲਾਉਣੀ ਸੀ, ਨਾਲ ਇਹ ਉਪਰਾਲਾ ਕੀਤਾ ਕਿ ਬੂਟੇ ਲਾ ਕੇ ਵੱਧ ਤੋਂ ਵੱਧ ਲੋਕਾਂ ਨੂੰ ਉਤਸ਼ਾਹਿਤ ਕੀਤਾ ਜਾਵੇ, ਬੂਟੇ ਵੰਡਣ ਦਾ ਉਪਰਾਲਾ ਕੀਤਾ।
ਜੀ। ਜੀ। ਬੱਚੇ ਦਾ ਕਿੰਨਵਾਂ ਜਨਮ ਦਿਨ ਹੈ ਜੀ?
ਚੌਦਵਾਂ।
ਚੌਦਵਾਂ।
ਅਸੀਂ ਲੋਕਾਂ ਨੂੰ ਅਵੇਅਰ ਕਰਨਾ ਚਾਹੁੰਦੇ ਆ ਵੀ ਲੋਕੀ ਜਿਹੜੇ ਬੱਚ- ਅਹ ਬੂਟਿਆਂ ਨੂੰ ਸਾੜਦੇ ਆ, ਇਹ ਸੰਭਾਲ ਕਰਨ, ਲਾਉਣ, ਇਹਨੂੰ ਵੱਧ ਤੋਂ ਵੱਧ ਪਾਲਣ। ਅਸੀਂ ਇੱਕ ਸੁਨੇਹਾ ਲੋਕਾਂ ਨੂੰ ਪਹੁੰਚਾਉਣਾ ਚਾਹੁੰਦੇ ਆ ਵੀ ਲੋਕੀ ਇਹ ਬ- ਇਹਨਾਂ ਦੀ ਕੇਅਰ ਕਰਨ ਤੇ ਵਾਤਾਵਰਨ ਨੂੰ ਦੂਸ਼ਣ ਹੋਣ ਤੋਂ ਬਚਾਉਣ।
ਹਾਂਜੀ, ਸਾਰਿਆਂ ਨੂੰ ਸਤਿ ਸ੍ਰੀ ਅਕਾਲ ਜੀ।
ਹਾਂਜੀ।
ਸਾਧ ਸੰਗਤ ਜੀ, ਅਸੀਂ ਦਿਲਪ੍ਰੀਤ ਸਿੰਘ ਦੇ ਬਹੁਤ ਬਹੁਤ ਧੰਨਵਾਦ ਕਰਦੇ ਹਾਂ ਜਿਨ੍ਹਾਂ ਨੇ ਇੰਨੀ ਛੋਟੀ ਉਮਰ ਦੇ ਵਿੱਚ ਦਰਖਤ ਲਾਉਣ ਦਾ ਉਪਰਾਲਾ ਸ਼ੁਰੂ ਕੀਤਾ ਹੈ। ਇਹ ਹਰੇਕ ਬੰਦੇ ਨੂੰ ਚਾਹੀਦਾ ਹੈ ਵੀ ਆਪਦੇ ਜਨਮ ਦਿਨ ਤੇ ਇੱਕ ਦਰਖਤ ਦਾ ਬੂਟਾ ਲਾਜ਼ਮੀ ਲਾਵੇ, ਤਾਂ ਕਿ ਆਪਣਾ ਜਿਹੜਾ ਵਾਤਾਵਰਨ ਖਰਾਬ ਹੋ ਰਿਹਾ, ਗਰਮੈਸ਼ ਵੱਧ ਰਹੀ ਹੈ ਜਾਂ ਪੋਲਿਊਸ਼ਨ ਵੱਧ ਰਿਹਾ, ਉਸ ਤੇ ਕੰਟਰੋਲ ਹੋ ਸਕੇ। ਅਸੀਂ ਇਸ ਬੱਚੇ ਦਾ ਬਹੁਤ ਬਹੁਤ ਧੰਨਵਾਦ ਕਰਦੇ ਹਾਂ ਜਿਨ੍ਹਾਂ ਨੇ ਉਪਰਾਲਾ ਕੀਤਾ। ਤਹਿ ਦਿਲੋਂ ਧੰਨਵਾਦ। ਕਾਫੀ ਬੂਟੇ ਵੰਡੇ ਜੀ, ਤਿੰਨ ਸੌ ਤੋਂ ਉੱਤੇ ਕਰੀਬ ਦੇ ਵੰਡੇ ਗਏ ਬੂਟੇ। ਵੰਡਣੇ ਆ ਜਾਣੀ ਹਜੇ ਪਏ ਆ ਕੁਛ ਥੋੜੇ ਜਿਹੇ, ਤੇ ਬਾਕੀ ਬਾਬੇ ਦੀ ਮੈਂ ਕਿਰਪਾ ਨਾਲ ਜੇ ਹੋਰ ਵੀ ਜਿਹੜਾ ਹੋਊਗਾ ਲੰਗਰ ਲੱਗਿਆ ਤੇ ਅੱਗੇ ਵਾਸਤੇ ਵੀ ਜਿਹੜਾ ਕੋਈ ਸਾਨੂੰ ਜਗ੍ਹਾ ਦੱਸੂਗਾ ਕਿੱਥੇ ਲਾਉਣਾ ਹੈ, ਇਹ ਬੱਚਾ ਕਹਿੰਦਾ ਵੀ ਅਸੀਂ ਆਪ ਉਹਦੀ ਪਰਵਰਿਸ਼ ਕਰਿਆ ਕਰਾਂਗੇ, ਵੀ ਉਹਨੂੰ ਜਾ ਕੇ ਬੂਟੇ ਲਾ ਕੇ ਵੀ ਆਵਾਂਗੇ, ਪਾਣੀ ਵੀ ਪਾ ਕੇ ਆਇਆ ਕਰਾਂਗੇ।
ਹਾਂਜੀ ਬੱਚੇ, ਕੀ ਨਾਮ ਹੈ ਤੁਹਾਡਾ?
ਮੇਰਾ ਨਾਮ ਦਿਲਪ੍ਰੀਤ ਸਿੰਘ ਹੈ ਜੀ।
ਦਿਲਪ੍ਰੀਤ, ਕਿੰਨਵਾਂ ਜਨਮ ਦਿਨ ਹੈ ਤੁਹਾਡਾ?
ਇਹ ਮੇਰਾ ਚੌਦਵਾਂ ਜਨਮ ਦਿਨ ਹੈ ਜੀ।
ਕਿਵੇਂ ਮਨ ਦੇ ਵਿੱਚ ਆਇਆ ਵੀ ਬੂਟੇ ਵੰਡੇ ਜਾਣ?
ਇਹ ਜਿਵੇਂ ਕਿ ਵਾਤਾਵਰਨ ਪੋਲਿਊਸ਼ਨ ਹੋ ਰਿਹਾ ਜੀ ਵਾਤਾਵਰਨ 'ਚ ਤੇ ਗਰਮੈਸ਼ ਵੱਧ ਰਹੀ ਹੈ ਜੀ, ਸਾਨੂੰ ਐ ਪਾਣੀ ਮੁੱਕ ਰਿਹਾ ਜੀ ਤੇ ਅਸੀਂ ਸੋਚਿਆ ਵੀ ਬੂਟੇ ਵੰਡ ਕੇ ਹਾਂਜੀ ਬਚਾਇਆ ਜਾਵੇ ਤੇ ਅਸੀਂ ਅਗਲੀ ਵਾਰ ਵੀ ਇਸ ਇਸ ਤਰ੍ਹਾਂ ਹੀ ਵੰਡਾਂਗੇ ਤੇ ਅਸੀਂ ਆਪ ਜਾ ਕੇ ਪਾਣੀ ਪਾ ਕੇ ਆਵਾਂਗੇ ਤੇ ਜਿੱਥੇ ਕੋਈ ਸਾਨੂੰ ਕੋਈ ਕਹੂਗਾ, ਅਸੀਂ ਉੱਥੇ ਜਾ ਕੇ ਵੀ ਲਾ ਕੇ ਆਵਾਂਗੇ।
ਜੀ। ਕਿੰਨੇ ਬੂਟੇ ਲਾਏ ਬੱਚੇ?
ਅਸੀਂ ਤਿੰਨ ਸੌ ਦੇ ਕਰੀਬ ਲਾਏ ਆ ਜੀ।